ਸੋ ਅੱਜ ਅਸੀਂ ਕੋਹਲੀ ਹਸਪੀਟਲ ਬੈਠੇ ਹਾਂ, ਜੋ ਕਿ ਧਾਰੀਵਾਲ ਵਿੱਚ ਹੈ, ਤੇ EMC group of hospital ਨੇ ਇਹਨੂੰ ਆਪਣੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਦੇਣ ਵਾਸਤੇ ਓਵਰਟੇਕ ਕੀਤਾ ਹੈ। ਮੈਂ ਨਾਲ ਹੀ ਨਾਲ ਬਹੁਤ ਧੰਨਵਾਦੀ ਹਾਂ ਸਾਡੇ ਸਿਵਲ ਸਰਜਨ ਸਾਹਿਬ ਦਾ, ਜੋ ਕਿ ਅੱਜ ਸਾਡੇ ਵਿੱਚ ਮੌਜੂਦ ਨੇ ਤੇ ਉਹਨਾਂ ਨੇ ਸਾਡੀ ਜਿਹੜੀ ਐਮਰਜੈਂਸੀ ਹੈ ਤੇ ICU facility ਜਿਹੜੀ ਆਪਾਂ ਸਟਾਰਟ ਕੀਤੀ ਹੈ, ਉਹਦਾ ਉਦਘਾਟਨ ਕੀਤਾ ਹੈ। ਤੇ ਹੋਰ ਵੀ ਜਿਹੜੇ ਆਏ ਇੱਥੇ ਮਹਿਮਾਨ ਨੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਤੇ ਜਿਹੜੀ ਸਾਰੀ ਮੀਡੀਆ ਅੱਜ ਇੱਥੇ ਪਹੁੰਚੀ ਹੋਈ ਹੈ, ਕਿਉਂਕਿ ਮੀਡੀਆ ਤੋਂ ਬਗੈਰ ਕਿਸੇ ਨੂੰ ਨਹੀਂ ਪਤਾ ਸੀ ਕੀ ਕੀ ਫੈਸਿਲਿਟੀ ਦੇ ਰਹੇ ਆ, ਤੇ ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ। ਇੱਥੇ ਅਸੀਂ ਪਹਿਲਾਂ ਸਰਜਰੀ ਤਾਂ ਡਾਕਟਰ ਸਾਹਿਬ ਕਰ ਹੀ ਰਹੇ ਸੀ, ਹੁਣ ਨਾਲ ਦੇ ਨਾਲ ਅਸੀਂ ਐਮਰਜੈਂਸੀ ਫੈਸਿਲਿਟੀ ਵੀ ਸ਼ੁਰੂ ਕਰਤੀ ਹੈ। ਨਾਲ ਹੀ ਨਾਲ ਅਸੀਂ ICU ਵੀ ਇੱਥੇ ਬਣਾਤਾ ਹੈ, ਜਿਹਦੇ ਲਈ ਜਿਹੜੇ ਕ੍ਰਿਟੀਕਲ ਕੇਅਰ ਦੇ ਐਕਸਪਰਟ ਡਾਕਟਰ ਮੁਨੀਬ ਨੇ, ਉਹ ਰੋਜ਼ ਇੱਥੇ ਤੈਨਾਤ ਰਹਿੰਦੇ ਨੇ। ਤੇ ਬਹੁਤ ਹੀ ਵਧੀਆ, ਮੈਂ ਚਾਹੁੰਦਾ ਕਿ ਧਾਰੀਵਾਲ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਮਿਲੇ, ਕਿਉਂਕਿ ਧਾਰੀਵਾਲ ਆਉਂਦਾ ਤਾਂ ਗੁਰਦਾਸਪੁਰ ਡਿਸਟ੍ਰਿਕਟ 'ਚ ਹੀ ਹੈ। ਆਪਾਂ ਧਾਰੀਵਾਲ ਨੂੰ ਹੀ ਨਹੀਂ ਦੇਖਣਾ, ਅਸੀਂ ਹੋਰ ਵੀ ਜਿਹੜੇ ਪੀੜਤ ਨੇ, ਜਿਨ੍ਹਾਂ ਨੂੰ ਲੋੜ ਹੈ ਇਲਾਜ ਦੀ, ਉਹ ਸਾਰੇ ਇੱਥੇ ਹੁਣ ਆ ਕੇ ਪਹੁੰਚਣ ਤੇ ਆਪਣਾ ਇਲਾਜ ਕਰਾਉਣ।
ਧਾਰੀਵਾਲ ਦੇ ਵਿੱਚ ਪਹਿਲਾਂ ਵੀ ਕ੍ਰਿਟੀਕਲ ਯੂਨਿਟ ਹੈਗਾ ਸੀ ਕੰਮ?
ਧਾਰੀਵਾਲ ਦੇ ਵਿੱਚ ਮੇਰੀ ਨੌਲੇਜ ਦੇ ਹਿਸਾਬ ਨਾਲ ਇਹੋ ਜਿਹਾ ਕੋਈ ਕ੍ਰਿਟੀਕਲ ਯੂਨਿਟ ਨਹੀਂ ਸੀਗਾ। ਇਹ ਪਹਿਲਾ ICU facility ਹੈ ਜਿਹੜੀ ਕੋਹਲੀ ਹਸਪਤਾਲ ਵਿੱਚ EMC group of hospital ਵੱਲੋਂ ਸਟਾਰਟ ਕੀਤੀ।
ਕਿੰਨੇ ਕਿੰਨੇ ਹਸਪੀਟਲ ਟੇਕ ਓਵਰ ਕਰ ਰਹੇ ਕੋਈ ਗੁਰਦਾਸਪੁਰ ਦੇ?
ਅਸੀਂ ਸਰ ਮਲਟੀਪਲ ਹਸਪੀਟਲ ਚਲਾਉਂਦੇ ਹਾਂ। ਅੱਗੇ ਆਲਰੇਡੀ ਅਸੀਂ ਅਬਰੋਲ ਹਸਪੀਟਲ ਵੀ ਚਲਾ ਰਹੇ ਹਾਂ ਤੇ ਬੜਾ ਹੀ ਵਧੀਆ ਫੈਸਿਲਿਟੀ। ਹਸਪੀਟਲ ਚਲਾਉਣਾ ਕੋਈ ਵੱਡੀ ਗੱਲ ਨਹੀਂ ਹੈ, ਫੈਸਿਲਿਟੀ ਦੇਣਾ, ਜਿਹੜੀ ਕਿ ਰਾਤ ਬਰਾਤੇ 24 ਘੰਟੇ ਫੈਸਿਲਿਟੀ ਦੇਣਾ ਸਭ ਤੋਂ ਵੱਡੀ ਗੱਲ ਹੈ। ਬਿਲਡਿੰਗ ਬਣਾਉਣ ਨਾਲ ਹਸਪਤਾਲ ਨਹੀਂ ਚੱਲਦਾ ਜੀ, ਉਹਦੇ ਲਈ ਫੈਸਿਲਿਟੀ ਹੋਣੀ ਚਾਹੀਦੀ ਹੈ, ਡਾਕਟਰ ਚਾਹੀਦੇ ਹੈ, ਮਸ਼ੀਨਰੀ ਚਾਹੀਦੀ ਹੈ ਤੇ 24/7 ਫੈਸਿਲਿਟੀ ਚਾਹੀਦੀ ਹੈ। ਇਹ ਨਹੀਂ ਕਿ ਰਾਤ ਨੂੰ ਅਸੀਂ ਦਰਵਾਜ਼ਾ ਬੰਦ ਕਰ ਲਈਏ ਤੇ ਮਰੀਜ਼ ਨੂੰ ਅੰਮ੍ਰਿਤਸਰ ਭੱਜਣਾ ਪੈ ਜਾਏ, ਇਸ ਵਿੱਚ ਉਹਦੀ ਜਾਨ ਚਲੀ ਜਾਂਦੀ ਹੈ।
24 ਆਵਰ ਅਵੇਲੇਬਲ ਰਹਿਣਗੇ ਡਾਕਟਰ?
ਬਿਲਕੁਲ ਜੀ, ਅਸੀਂ ਆਲਰੇਡੀ 2 ਮਹੀਨੇ ਤੋਂ ਇਹਨੂੰ ਚਲਾ ਰਹੇ ਹਾਂ। ਅਸੀਂ ਕੋਈ ਵੀ ਚੀਜ਼ ਦਾ ਐਲਾਨ ਉਦੋਂ ਤੱਕ ਨਹੀਂ ਕਰਦੇ ਜਦੋਂ ਤੱਕ ਸਾਡੇ ਕੋਲ ਪੂਰੀ ਫੈਸਿਲਿਟੀ ਨਾ ਹੋਵੇ। ਸੋ ਅੱਜ ਅਸੀਂ ਇਹਦਾ ਉਦਘਾਟਨ ਦਾ ਇਸ ਲਈ ਰੱਖਿਆ ਕਿਉਂਕਿ ਅਸੀਂ ਹੁਣ ਫੁੱਲ ਫਲੈਜ ਐਸਟੈਬਲਿਸ਼ ਆ ਆਲ
ਪਵਨ ਅਰੋੜਾ, ਮੈਂ EMC group of hospital chairman ਹਾਂ। ਪਹਿਲੇ ਤਾਂ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਸਾਰੇ ਮੀਡੀਆ, ਜਿਹੜੇ ਪ੍ਰਿੰਟ ਮੀਡੀਆ ਤੋਂ ਜਿੰਨੇ ਵੀ ਆਏ ਆ, ਉਹਨਾਂ ਦਾ ਸਵਾਗਤ ਹੈ ਔਰ ਮਿਹਰਬਾਨੀ ਵੀ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਔਰ ਮੈਂ ਆਪਣੇ ਸਿਵਲ ਸਰਜਨ ਸਾਹਿਬ, ਮਾਨਯੋਗ ਸਿਵਲ ਸਰਜਨ ਸਾਹਿਬ ਦਾ ਵੀ ਸਵਾਗਤ ਕਰਦਾ ਹਾਂ। ਉਹਨਾਂ ਨੇ ਆਪਣੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਆ ਕੇ ਐਮਰਜੈਂਸੀ ਔਰ ICU ਦਾ ਉਦਘਾਟਨ ਕੀਤਾ ਹੈ। ਡਾਕਟਰ ਰੇਸ਼ਮ ਨੇ ਆਲਰੇਡੀ ਕਾਫੀ ਕੁਝ ਐਕਸਪਲੇਨ ਕਰ ਦਿੱਤਾ ਹੈ। ਸੋ ਬੇਸਿਕ ਸਾਡਾ ਜਿਹੜਾ ਪਰਪਸ ਹੈ ਧਾਰੀਵਾਲ ਹਸਪੀਟਲ ਐਮਰਜੈਂਸੀ ਖੋਲ੍ਹਣ ਦਾ, ਉਹ ਸਾਡਾ ਇੱਕ ਪਾਲਿਸੀ ਦਾ ਪਾਰਟ ਹੈਗਾ। ਅਸੀਂ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਜਿਹੜੇ ਆ ਪੰਜ ਹਸਪੀਟਲ ਚਲਾ ਰਹੇ ਹਾਂ। ਬਟਾਲਾ ਹਸਪੀਟਲ ਚੱਲ ਰਿਹਾ, ਕਿੰਗਰ ਚੱਲ ਰਿਹਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਸਾਡੇ ਸੁਪਰਵਿਜ਼ਨ 'ਚ, ਸਾਡੇ ਅੰਡਰ ਚੱਲ ਰਹੇ ਆ। ਔਰ ਸਾਡਾ ਏਮ ਇੱਕੋ ਹੀ ਹੈ ਕਿ ਅਸੀਂ ਜਿੱਥੇ ਵੀ ਸ਼ਹਿਰ 'ਚ ਜਾਣਾ, ਉਹਦਾ ਨਾਮ ਇਸੇ ਤੇ ਪੈਦਾ ਹੋਣਾ ਕਿ ਅਸੀਂ ਟ੍ਰੈਜਡੀ ਕੇਅਰ ਸੈਂਟਰ ਨੂੰ ਕਹਾਉਂਦੇ ਹਾਂ। ਟ੍ਰੈਜਡੀ ਕੇਅਰ ਸੈਂਟਰ 'ਚ ਮੈਂ ਤੁਹਾਨੂੰ ਪੰਜਾਬੀ ਦੱਸਦਾ ਕਿ ਜਦੋਂ ਮਰੀਜ਼ ਨੂੰ ਜਵਾਬਾ ਹੋਇਆ ਹੁੰਦਾ ਨਾ ਕਿਸੇ ਵੀ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਉਹਨੂੰ ਕਹਿੰਦੇ ਆ ਟ੍ਰੈਜਡੀ ਕੇਅਰ। ਟ੍ਰੈਜਡੀ ਕੇਅਰ ਦੇ ਵਿੱਚ ਸਾਡਾ ਨਾਮ ਇਸ ਕਰਕੇ ਹੈ ਕਿ we have ICU facility, we have equipment facility, ਜਿਹਦੇ ਨਾਲ ਪੇਸ਼ੈਂਟ ਜਿਹੜੇ ਸਿੱਕ ਹੋਏ ਹੁੰਦੇ ਆ, ਜਵਾਬਾ ਮਿਲਿਆ ਹੁੰਦਾ, ਅਸੀਂ ਉਹੀ ਮੋਸਟਲੀ ਟਰੀਟ ਕਰਦੇ ਹਾਂ। ਸੋ ਹਸਪੀਟਲ ਚਲਾਉਣਾ ਜਿਹੜਾ ਉਹ ਕੋਈ ਖੋਲ੍ਹਣਾ ਇੱਕ ਬੜੀ ਵੱਡੀ ਗੱਲ ਨਹੀਂ ਹੈ, ਲੇਕਿਨ ਹਸਪੀਟਲ ਦੇ ਵਿੱਚ ਫੈਸਿਲਿਟੀ ਦੇਣੀ, ਲੋਕਾਂ ਨੂੰ ਸੇਵਾ ਕਰਨਾ ਜਿਹੜਾ ਐਮਰਜੈਂਸੀ ਟਾਈਮ ਤੇ, ਉਹ ਇੱਕ ਬੜੀ ਵੱਡੀ ਗੱਲ ਹੈ। ਸੋ ਅਸੀਂ
ਅੱਜ ਧਾਰੀਵਾਲ ਵਿਖੇ ਜਿਹੜਾ EMC group of ਜਿਹੜੇ ਹਸਪੀਟਲਸ ਹੈ, ਉਹਨਾਂ ਦੇ ਵਿੱਚ ਹੋਰ ਐਡ ਹੁੰਦੇ ਹੋਏ ਧਾਰੀਵਾਲ ਦੇ ਵਿੱਚ ਵੀ ਉਹਨਾਂ ਦਾ ਇੱਕ ਹਸਪੀਟਲ ਜਿਹੜਾ ਉਹਨਾਂ ਵੱਲੋਂ ਖੋਲ੍ਹਿਆ ਗਿਆ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਪਵਨ ਅਰੋੜਾ ਜੀ ਚੇਅਰਮੈਨ, ਉਹਨਾਂ ਦੇ ਬੇਟੇ ਰਿਸ਼ਭ ਜੀ, ਉਹਨਾਂ ਦੇ ਮੈਡਮ, ਉਹਨਾਂ ਦੇ ਡਾਕਟਰ ਦਾ ਸਾਰਿਆਂ ਦਾ ਧੰਨਵਾਦੀ ਵੀ ਉਹਨਾਂ ਨੇ ਮੈਨੂੰ ਬੁਲਾਇਆ ਇੱਥੇ ਇਹਦੀ ਓਪਨਿੰਗ ਵਾਸਤੇ। ਸਭ ਤੋਂ ਵੱਡੀ ਗੱਲ ਇਹ ਹੈ ਵੀ EMC hospital ਜਿਹੜਾ ਹੈ, ਬਹੁਤ ਸਾਡੇ ਏਰੀਏ ਦੇ ਵਿੱਚ ਹੋਰ ਵੀ ਜਗ੍ਹਾ ਦੇ ਉੱਤੇ ਸਾਰੀਆਂ ਹੈਲਥ ਸਰਵਿਸਿਜ਼ ਜਿਹੜੀਆਂ ਦੇ ਰਿਹਾ। ਜਿਹੜਾ ਧਾਰੀਵਾਲ ਦਾ ਏਰੀਆ, ਖਾਸ ਕਰਕੇ ਇਹਦਾ ਏਰੀਆ ਜਿਹੜਾ ਬਹੁਤ ਰੂਰਲ ਏਰੀਆ, ਜਿਹਦੇ ਵਿੱਚ ਬਹੁਤ ਐਮਰਜੈਂਸੀ ਸਰਵਿਸਿਜ਼ ਦੀ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਔਰ ਇਹ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਆ, ਹੁਣ ਪੂਰੀ ਤੌਰ ਦੇ ਉੱਤੇ ਜਿਹੜੀਆਂ ਸਾਰੀਆਂ ਇੱਥੇ EMC hospital ਦੇ ਵਿੱਚ ਟੈਕਲ ਹੋ ਜਾਣਗੀਆਂ। ਜਿੰਨੀਆਂ ਵੀ ਸਪੈਸ਼ਲਾਈਜ਼ ਸਰਵਿਸਿਜ਼ ਆ, ਜਿਹੜੀਆਂ ਕਿ ਇਹ ਹਸਪੀਟਲ ਕਰਕੇ ਸਾਰਿਆਂ ਨੂੰ ਇੱਥੇ ਮਿਲ ਜਾਣਗੀਆਂ। ਕੋਈ ਵੀ ਕਾਰਡੀਓਲੋਜੀ ਦੇ ਨਾਲ ਰਿਲੇਟਡ ਹੈ, ਨੈਫਰੋਲੋਜੀ ਦੇ ਨਾਲ ਰਿਲੇਟਡ ਹੈ, ਕੋਈ ਯੂਰੋਲੋਜੀ ਨਾਲ ਰਿਲੇਟਡ ਹੈ ਜਾਂ ਨਿਊਰੋ ਨਾਲ ਰਿਲੇਟਡ ਹੈ, ਸਾਰੀਆਂ ਸਰਵਿਸਿਜ਼ ਅਵੇਲੇਬਲ ਹੋਣਗੀਆਂ, ਜਿਹਦੇ ਲਈ ਲੋਕਾਂ ਨੂੰ ਅੰਮ੍ਰਿਤਸਰ ਵਿਖੇ ਜਾਣਾ ਪੈਂਦਾ ਸੀ, ਦੂਰ ਦੂਰ ਦੇ ਲਈ ਆਪਣੀ ਟ੍ਰੀਟਮੈਂਟ ਲਈ ਜਾਣਾ ਪੈਂਦਾ ਸੀ। ਇਸ ਕਰਕੇ ਇਸ ਏਰੀਆ ਨੂੰ ਜਿੰਨੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ, ਜਿਹੜੀ ਇੱਥੇ ਮਿਲਣਗੀਆਂ ਔਰ ਇਹਦਾ ਉਹ ਮੈਨੂੰ ਉਮੀਦ ਹੈ ਵੀ ਸਾਰੇ ਉਹਦਾ ਪ੍ਰੋਪਰ ਬੈਨੀਫਿਟ ਵੀ ਉਠਾਉਣਗੇ। ਔਰ ਸਭ ਤੋਂ ਜਿਹੜਾ ਜ਼ਰੂਰੀ ਇਹ ਹੈ ਕਿ ਡਾਕਟਰ ਸਾਹਿਬ ਜਿਹੜੇ ਇੱਥੇ ਹੈਗੇ, ਸਾਰੇ ਬੜੇ ਕੁਆਲੀਫਾਈਡ ਡਾਕਟਰਸ ਨੇ, ਜਿਨ੍ਹਾਂ ਵੱਲੋਂ ਕੋਈ ਵੀ ਸਰਵਿਸਿਜ਼ ਦੇਣ 'ਚ ਪ੍ਰੋਬਲਮ ਨਹੀਂ ਹੈ ਔਰ ਹਸਪੀਟਲ ਦੇ ਵਿੱਚ ਸਾਰੀਆਂ ਹੀ ਸਰਵਿਸਿਜ਼ ਜਿਹੜੀਆਂ ਪ੍ਰੋਪਰਲੀ ਇਕਵਿਪਡ ਹੈ, properly emergency, properly ICU, properly equipped ਹੈ ਔਰ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਹੈਗੀ ਹੈ ਲੋਕਾਂ ਦੇ ਲਈ ਪ੍ਰੋਬਲਮ ਨਹੀਂ ਆਏਗੀ। ਔਰ ਮੈਨੂੰ ਉਮੀਦ ਹੈ ਵੀ ਲੋਕ ਇਹਦਾ ਫਾਇਦਾ ਉਠਾਉਣਗੇ ਔਰ ਸਾਰੀ ਸਰਵਿਸਿਜ਼ ਜਿਹੜੀਆਂ ਵਾ ਕਿਤੇ ਜਾਣ ਦੀ ਬਜਾਏ ਇੱਥੇ ਹੀ ਆਪਣੀਆਂ ਅਵੇਲ ਕਰਨ।
ਲੱਗਦਾ ਕਿ ਮੀਲ ਪੱਥਰ ਸਾਬਤ ਹੋਣਗੀਆਂ ਧਾਰੀਵਾਲ ਦੇ ਵਿੱਚ EMC ਦਾ ਗਰੁੱਪ ਦਾ ਹੋਣਾ?
ਜ਼ਰੂਰ, ਧਾਰੀਵਾਲ ਦੇ ਵਿੱਚ ਇਹਦੇ ਆਉਣ ਦਾ ਮੀਲ ਪੱਥਰ ਜ਼ਰੂਰ ਸਾਬਤ ਹੋਏਗਾ। ਇਹ ਇਸ ਕਰਕੇ ਹੈਗਾ ਕਿਉਂਕਿ ਬਹੁਤ ਸਾਰੀਆਂ, ਤੁਹਾਨੂੰ ਵੀ ਪਤਾ ਵੀ ਸਪੈਸ਼ਲਾਈਜ਼ ਸਰਵਿਸਿਜ਼ ਜਿਹੜੀਆਂ ਇੱਥੇ ਅਵੇਲੇਬਲ ਨਹੀਂ ਹੈਗੀਆਂ। ਸਿਰਫ ਡਾਕਟਰ ਸਾਹਿਬ ਜਿੱਦਾਂ ਅੱਗੇ ਤੇ ਸਰਜਰੀ, ਕੁਝ ਮੈਡੀਸਨ ਦੀਆਂ ਪ੍ਰੋਬਲਮ ਹੈਗੀਆਂ, ਜਿਹੜੀਆਂ ਸਾਰੀਆਂ ਹੁਣ ਜਿਹੜੀਆਂ ਸਰਵਿਸਿਜ਼ ਜਿਹੜੀਆਂ ਇੱਕ ਰੂਫ ਦੇ ਥੱਲੇ ਮਿਲਣੀਆਂ ਜਿਹੜੀਆਂ, ਇਹ ਜੋ ਮਰਜ਼ੀ ਹੈ, ਇਹਦਾ ਇੱਕ ਬੈਨੀਫਿਟ ਹੁੰਦਾ ਹੀ ਹੈ।
ਸਰ, ਇਸ ਏਰੀਏ ਦੇ ਵਿੱਚ ਕਿੰਨੇ ਜਿਹੜੇ ਆ ਪਿੰਡ ਜਿਹੜੇ ਇਹਨਾਂ ਨੂੰ ਇਸ ਹਸਪੀਟਲ ਨੂੰ ਲੱਗਦੇ ਆ?
ਇਹਦੇ ਇਸ ਪਿੰਡ ਤੇ ਬਹੁਤ ਸਾਰੇ ਹੈ। ਇਹਦੇ ਵਿੱਚ ਜੋ ਮਿਨੀਮਮ ਹੈ, ਦੇਖੋ, ਇਹਦੇ ਵਾਸਤੇ ਹਸਪੀਟਲ ਲਈ ਪਿੰਡ ਦਾ ਕੋਈ ਇੰਨਾ ਦਾਇਰਾ ਨਹੀਂ ਹੁੰਦਾ, ਪਰ ਫਿਰ ਵੀ ਇਹਦੇ ਲਈ ਘੱਟੋ ਘੱਟ ਮੇਰੇ ਖਿਆਲ ਦੇ ਲਾਗੇ ਚਾਗੇ 150-200 ਪਿੰਡ ਤੇ ਹੈ ਹੀ ਹੈ ਜਿਹੜਾ ਇਹਨੂੰ ਬਿਲਕੁਲ ਲਾਗੇ ਰਹਿਣਗੇ। ਪਰ ਕਿਸੇ ਵੀ ਹਸਪੀਟਲ ਤੇ ਜਾਣ ਲਈ ਕਿਸੇ ਵੀ ਕੋਈ ਪਿੰਡ ਦਾ ਦਾਇਰਾ ਨਹੀਂ ਹੁੰਦਾ, ਕੋਈ ਵੀ ਕਿਤੇ ਜਾ ਕੇ ਆਪਣੀ ਸਰਵਿਸ ਲੈ ਸਕਦਾ।
ਠੀਕ ਹੈ, ਓਕੇ।